ਇੱਕ ਉੱਚ ਅਧਿਕਾਰੀ ਦੇ ਵੱਲੋਂ ਇਹ ਕਹਿ ਦੇਣ ਬਜਾਏ ਹੁਣ ਤੱਕ ਬਲੈਕਮੇਲ ਕੀਤਾ ਗਿਆ ਔਰ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਤੇ ਇਲਜ਼ਾਮ ਲਗਾਏ ਗਏ। ਇੱਕ ਮੌਜੂਦਾ ਸਰਕਾਰ ਦੇ ਵਿੱਚ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਬਲੈਕਮੇਲ ਕੀਤਾ ਗਿਆ। ਟਰੱਕ ਯੂਨੀਅਨ ਭਵਾਨੀਗੜ੍ਹ ਦੇ ਵਿੱਚ ਵੱਖ-ਵੱਖ ਸਾਬਕਾ ਪ੍ਰਧਾਨਾਂ ਦੇ ਦੁਆਰਾ ਜਦੋਂ ਇੱਕ ਕਮੇਟੀ ਅਨਾਉਂਸ ਕੀਤੀ ਗਈ ਹੈ, ਜਿਹਦੇ ਵਿੱਚ MLA ਦਾ ਕੋਈ ਭਾਗੀਦਾਰੀ ਨਹੀਂ, ਕੋਈ ਦੋਸ਼ ਨਹੀਂ, ਸਿਰਫ ਇਹ ਆ ਵੀ ਪੰਜ ਮੈਂਬਰੀ ਕਮੇਟੀ ਆ, ਵੱਧ ਤੋਂ ਵੱਧ ਇੱਕ ਨਾਮ ਬੰਦਾ ਸਿਫਾਰਸ਼ ਕਰ ਦੂਗਾ। ਤੇ ਉਹਦੇ ਵਿੱਚ ਉਹਨਾਂ ਨੇ, ਔਰ ਉਹ ਪ੍ਰਧਾਨ ਜਿਹੜੇ ਵੱਖ-ਵੱਖ ਸਰਕਾਰਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂ ਨੇ, ਉਹਨਾਂ ਨੇ ਆਪਣੇ ਭਾਈਚਾਰੇ ਦੇ ਵਿੱਚ ਬੈਠ ਕੇ ਸਰਬਸੰਮਤੀ ਦੇ ਨਾਲ ਉਹਦੀ ਚੋਣ ਕੀਤੀ। ਇਹਦਾ ਜਿਹੜਾ ਪੱਖ, ਉਦੋਂ ਪਹਿਲਾਂ ਦੀ ਮੈਂ ਗੱਲ ਕਰਾਂ ਤਾਂ ਇਹ ਘਟਨਾ ਕੋਈ ਸਤਾਈ ਤਰੀਕ ਦੀ ਨਹੀਂ ਹੈ। ਇਹ ਜਿਹੜੀ ਘਟਨਾ ਹੈਗੀ ਆ, ਉਹ ਚੌਵੀ ਤਰੀਕ ਦੀ ਰਾਤ ਦੀ ਘਟਨਾ ਹੈਗੀ ਆ, ਜਦੋਂ ਮੇਰੇ ਕੋਲ ਇਸ ਕਥਿਤ ਵੀਡੀਓ ਨੂੰ ਲੈ ਕੇ ਆਲਾ ਅਫਸਰ, ਜਿਹੜੇ ਮੌਜੂਦਾ ਅਫਸਰ ਨੇ, ਮੇਰੇ ਕੋਲ ਆਏ, ਘਰੇ ਆਏ ਤੇ ਮੈਨੂੰ ਇਸ ਵੀਡੀਓ ਦੇ ਬਾਰੇ ਦੱਸਿਆ ਗਿਆ ਕਿ ਜੀ ਟਰੱਕ ਯੂਨੀਅਨ ਦੀ ਕੱਲ੍ਹ ਨੂੰ ਚੋਣ ਹੋ ਰਹੀ ਹੈ, ਉੱਥੇ ਉਹ ਚੋਣ ਤੋਂ ਬਾਅਦ ਤੁਹਾਡਾ ਜਿਹੜਾ ਤੁਹਾਡੇ ਕਿਸੇ ਬੰਦੇ ਦਾ ਜਿਹੜਾ ਕੋਈ ਵੀਡੀਓ ਆ, ਜਿਹੜਾ ਪੈਸੇ ਦੇ ਲੈਣ ਦੇਣ ਨੂੰ ਇੱਕ ਵੀਡੀਓ ਬਣਿਆ ਹੋਇਆ, ਉਹ ਵੀਡੀਓ ਵਾਇਰਲ ਕਰਨ ਦੀ ਗੱਲ ਹੋ ਰਹੀ ਹੈ। ਤੇ ਜਦੋਂ ਮੈਂ ਉਹਨਾਂ ਅਧਿਕਾਰੀਆਂ ਦੇ ਨੂੰ ਮੈਂ ਕਿਹਾ ਕਿ ਵੀ ਇਹਦੀ ਪੁਸ਼ਟੀ ਕੀਤੀ ਜਾਵੇ, ਉਹ ਪੁਸ਼ਟੀ ਕਰਕੇ ਆਏ, ਦੁਬਾਰਾ ਫੇਰ ਮੇਰੇ ਕੋਲ ਘਰੇ ਚੱਲ ਕੇ ਆਏ ਤੇ ਮੈਂ ਜਦੋਂ ਉਹਨਾਂ ਨੇ ਦੱਸਿਆ ਜੀ ਅਸੀਂ ਇਹਦੀ ਪੁਸ਼ਟੀ ਕਰ ਲਈ ਹੈ, ਅਸੀਂ ਵੀਡੀਓ ਖੁਦ ਦੇਖੀ ਹੈ, ਤੇ ਉਹਦੇ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਿਹੜੇ ਵੀ ਬੰਦੇ ਨੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਕਰ ਦਿਓ। ਤੇ ਉੱਥੇ ਇੱਕ ਉੱਚ ਅਧਿਕਾਰੀ ਦੇ ਵੱਲੋਂ ਇਹ ਕਹਿ ਦੇਣਾ ਕਿ MLA ਸਾਹਿਬ, ਤੁਸੀਂ ਤਾਂ ਚੰਡੀ ਦਾ ਪਾਠ ਕਰਦੇ ਲੱਗਦੇ ਹੋ, ਹਰ ਟਾਈਮ ਤੁਸੀਂ ਘੋੜੇ ਤੇ ਸਵਾਰ ਰਹਿੰਦੇ ਹੋ, ਇਹ ਮਸਲਾ ਇਹਦੇ ਵਿੱਚ ਤੁਸੀਂ, ਮੈਂ ਤੁਹਾਨੂੰ ਸਲਾਹ ਦਊਂਗਾ ਕਿ ਇਹਨੂੰ ਦਬਾ ਕੇ ਤੁਸੀਂ ਸਮਝੌਤਾ ਕਰ ਲਿਓ। ਤੇ ਮੈਨੂੰ ਉਹ ਤੇ ਕਾਰਵਾਈ ਕਰਨ ਦੀ ਬਜਾਏ ਹੁਣ ਤੱਕ ਬਲੈਕਮੇਲ ਕੀਤਾ ਗਿਆ ਔਰ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਤੇ ਇਲਜ਼ਾਮ ਲਗਾਏ ਗਏ ਪੈਸੇ ਦੇ ਦੇਣ ਲੈਣ ਨੂੰ ਲੈ ਕੇ, ਜਦ ਕਿ ਉਹ ਵੀਡੀਓ ਦੀ ਜੇ ਮੀਡੀਆ ਡੂੰਘਾਈ ਤੱਕ ਜਾਵੇ ਤਾਂ ਉਹ ਵੀਡੀਓ ਆ ਜਿਹੜਾ ਕਥਿਤ ਮਨਜੀਤ ਸਿੰਘ ਕਾਕਾ, ਜਿਹੜੇ ਜਿਨ੍ਹਾਂ ਦੀ ਉਹ ਆਵਾਜ਼ ਹੈ, ਆਪਣੇ ਹੀ ਘਰ ਦੇ ਵਿੱਚ, ਉਹ ਘਰ ਉਹਨਾਂ ਦਾ ਆਪਣਾ, ਆਪਣੇ ਹੀ ਘਰ ਦੇ ਵਿੱਚ, ਆਪਣੇ ਹੀ ਘਰ ਦੇ ਬੈੱਡ ਦੇ ਉੱਤੇ ਉਹ ਜਿਹੜਾ ਕੈਸ਼ ਇੰਨੀ ਵੱਡੀ ਅਮਾਉਂਟ ਦੇ ਵਿੱਚ ਰੱਖਿਆ, ਆਪੇ ਹੀ ਰੱਖ ਕੇ, ਆਪੇ ਹੀ ਬੋਲ ਕੇ ਉਹ ਵੀਡੀਓ ਬਣਾਈ ਗਈ। ਉਹਨੂੰ ਵੀਡੀਓ ਨੂੰ ਵੀਡੀਓ ਦੇ ਜ਼ਰੀਏ ਇੱਕ ਮੌਜੂਦਾ ਸਰਕਾਰ ਦੇ ਵਿੱਚ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਬਲੈਕਮੇਲ ਕੀਤਾ ਗਿਆ। ਪ੍ਰਸ਼ਾਸਨ ਨੇ ਉਹਦੇ ਉੱਤੇ ਕੋਈ ਕਾਰਵਾਈ ਨਾ ਕਰਨ ਦੀ ਬਜਾਏ ਉਲਟਾ ਮੈਨੂੰ ਦਬਾਅ ਬਣਾਇਆ ਗਿਆ ਕਿ ਤੁਸੀਂ ਸਮਝੌਤਾ ਕਰ ਲਿਓ ਜੀ। ਹੁਣ ਇਸ ਘਟਨਾਕ੍ਰਮ ਦੇ ਪਿੱਛੇ ਕੌਣ ਬੰਦੇ ਨੇ, ਉਹ ਬੰਦੇ, ਉਹ ਪਰਿਵਾਰ ਕਿਹਨਾਂ ਦੇ ਟੱਚ ਦੇ ਵਿੱਚ ਸੀਗਾ? ਕਿਉਂਕਿ ਮਨਜੀਤ ਸਿੰਘ ਕਾਕਾ, ਕੋਈ ਸ਼ੱਕ ਨਹੀਂ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਮੇਰੇ ਨਾਲ ਚੱਲਿਆ, ਪਰ ਉਹਦਾ ਇੱਕ ਪਰਿਵਾਰ ਹੈ, ਬਹੁਤ ਵੱਡਾ ਪਰਿਵਾਰ ਆ। ਪਿੱਛੇ ਪੰਚਾਇਤ ਦੀ ਇਲੈਕਸ਼ਨ ਵੀ ਉਹਨਾਂ ਨੇ ਲੜੀ ਆ, ਸਰਪੰਚ ਵੀ ਬਣੇ ਨੇ। ਔਰ ਇੱਕ ਤੁਹਾਡੇ ਧਿਆਨ ਦੇ ਵਿੱਚ ਹੋਊਗਾ, ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਜਦੋਂ ਲਗਾਤਾਰ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਆ ਰਹੀਆਂ ਸੀ, ਇੱਕ ਦੇਣ ਲੈਣ ਦੀ ਮੈਨੂੰ ਜਿਹੜੀ ਖਬਰ ਮਿਲੀ ਸੀਗੀ, ਤਾਂ ਮੈਂ ਇੱਕ ਵੀਡੀਪੀਓ ਦੀ ਗੱਡੀ ਦੀ ਤਲਾਸ਼ੀ ਕਰਵਾਈ ਸੀਗੀ ਤੇ ਉਸ ਗੱਡੀ ਦੀ ਜਦੋਂ ਤਲਾਸ਼ੀ ਕਰਾਈ ਸੀ, ਉਹ ਬੀਡੀਪੀਓ ਆ ਜਿਹੜਾ, ਉਹ ਇਸੇ ਪਰਿਵਾਰ ਦੇ ਕੋਲੋਂ ਇਸੇ ਪਿੰਡ ਦੇ ਇੱਕ ਗੋਡਾਊਨ ਦੇ ਵਿੱਚ ਬੈਠਾ ਸੀਗਾ, ਜਿੱਥੋਂ ਉਹ ਉੱਠ ਕੇ ਆਇਆ ਤੇ ਉੱਠ ਕੇ ਆਉਣ ਤੋਂ ਬਾਅਦ ਉਹ ਜਿਹੜੀ ਅਸੀਂ ਤਲਾਸ਼ੀ ਕਰਾਈ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਤੇ ਮੈਂ ਮੀਡੀਆ 'ਚ ਕਿਹਾ ਸੀ ਕਿ ਜੇ ਇਹ ਸਾਬਤ ਹੋ ਜਾਂਦਾ ਮੈਂ ਝੂਠੀ ਪਾਈ ਜਾਂਦੀ ਹਾਂ ਤਾਂ ਮੈਂ ਮਾਫੀ ਵੀ ਮੰਗੂ, ਪਰ ਇਹਦੇ ਤੇ ਕੋਈ ਜਾਂਚ ਹੀ ਨਹੀਂ ਅੱਜ ਤੱਕ ਹੋ ਸਕੀ ਹੈਗੀ। ਔਰ ਦੂਸਰੀ ਚੀਜ਼ ਇਹ ਆ ਕਿ ਇਹੀ ਪਰਿਵਾਰ ਉਸ ਟਾਈਮ ਜਦੋਂ ਮੈਂ ਮੀਡੀਆ ਦੇ ਮੁਖਾਤਬ ਹੋ ਕੇ ਆਈ ਸੀ ਤੇ ਪਰਿਵਾਰ ਮੇਰੇ ਕੋਲ ਘਰੇ ਬੈਠਾ ਸੀਗਾ। ਮੇਰੇ ਕੋਲ ਵੱਖ-ਵੱਖ ਲੀਡਰਾਂ ਤੋਂ, ਸਾਡੇ ਪਾਰਟੀ ਦਿਆਂ ਤੋਂ ਵੀ, ਇੱਧਰੋਂ ਉੱਧਰੋਂ ਸਾਰਿਆਂ ਤੋਂ ਸਿਫਾਰਸ਼ਾਂ ਕਰਾਈਆਂ, ਔਰ ਅੱਜ ਉਹੀ ਪਰਿਵਾਰ ਤੇ ਅੱਜ ਉਹਨਾਂ ਨੇ ਮੇਰੇ ਉੱਤੇ ਜਿਹੜੇ ਇਹ ਇਲਜ਼ਾਮ ਲਗਾਏ ਨੇ। ਮੈਂ ਇੱਕ ਔਰਤ ਹਾਂ, ਲੋਕਾਂ ਨੇ ਮੈਨੂੰ ਚੁਣਿਆ। ਮੇਰਾ ਕਸੂਰ ਸਿਰਫ ਇੰਨਾ ਕੁ ਕਿ ਮੈਂ ਉਹਨਾਂ ਧਨਾਢਾਂ ਨੂੰ, ਉਹਨਾਂ ਤਕੜੇ ਲੋਕਾਂ ਨੂੰ, ਉਹਨਾਂ ਪੈਸੇ ਵਾਲਿਆਂ ਨੂੰ ਲੋਕਾਂ ਨੇ ਮੇਰਾ ਸਾਥ ਦਿੱਤਾ, ਉਹਨਾਂ ਨੂੰ ਠੁਕਰਾ ਕੇ ਅੱਜ ਲੋਕਾਂ ਨੇ ਮੈਨੂੰ ਚੁਣਿਆ। ਮੇਰਾ ਪਰਿਵਾਰ ਆ, ਮੇਰੇ ਫਾਦਰ ਸਾਹਿਬ ਪਿਛਲੇ ਤੇਰਾਂ ਸਾਲ ਤੋਂ ਮਾਨਸਿਕ ਰੋਗ ਤੋਂ ਜਿਹੜੇ ਪੀੜਤ ਨੇ, ਅੱਜ ਉਹ ਦਵਾਈ ਜਿਹੜੀ ਉਹਨਾਂ ਦੀ ਲਗਾਤਾਰ ਚੱਲ ਰਹੀ ਹੈ। ਸੋ ਇਹ ਸਾਰਾ ਕੁਝ ਕਰਕੇ ਬੜਾ ਸੌਖਾ ਹੁੰਦਾ ਕਿਸੇ ਲੀਡਰ ਦੇ ਉੱਤੇ ਇਹ ਜਿਹੜੇ ਇਲਜ਼ਾਮ ਲਗਾਉਣੇ ਨੇ। ਉਹ ਇਲਜ਼ਾਮ ਕਿੰਨੇ ਕੁ ਸੱਚੇ ਨੇ, ਕਿੰਨੇ ਕੁ ਝੂਠੇ ਨੇ, ਉਹਦੀ ਪੁਲਿਸ ਆ ਜਿਹੜੀ ਇਨਵੈਸਟੀਗੇਸ਼ਨ ਕਰੇ। ਅੱਜ ਮੈਂ ਆਪ ਚੱਲ ਕੇ ਆਪਣੇ ਲੋਕਾਂ ਦੇ ਨਾਲ ਇੱਥੇ ਪਹੁੰਚੀ ਹਾਂ, ਇਹਦੀ ਇੱਥੇ ਪਹੁੰਚੀ ਹਾਂ, ਇਹਦੀ ਇਨਵੈਸਟੀਗੇਸ਼ਨ ਹੋਵੇ, ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਵੇ। ਔਰ ਮੇਰੀ ਕਿਤੇ ਭਾਗੀਦਾਰੀ ਪਾਈ ਜਾਂਦੀ ਆ ਤਾਂ ਮੈਂ ਹਲਕੇ ਦੇ ਵਿੱਚ ਆ, ਆਪਣੇ ਲੋਕਾਂ ਦੇ ਵਿੱਚ ਆ। ਮੈਂ ਕਿਸੇ ਵੀ ਕਾਰਵਾਈ ਤੋਂ, ਕਿਸੇ ਇਨਵੈਸਟੀਗੇਸ਼ਨ ਤੋਂ ਮੈਂ ਕਿਤੇ ਭੱਜਣ ਨਹੀਂ ਲੱਗੀ। ਮੈਂ ਲੋਕਾਂ ਦੇ ਵਿੱਚ ਆ, ਇੱਥੇ ਆ, ਕੱਲ੍ਹ ਵੀ ਇੱਥੇ ਸੀ ਤੇ ਅੱਗੇ ਵੀ ਇੱਥੇ ਰਹੂੰਗੀ।
MLA ਸਾਹਿਬ, ਉਹ ਅਫਸਰ ਕੌਣ ਹੈ ਜਿਹਨੇ ਤੁਹਾਨੂੰ ਦਬਾਅ ਬਣਾਇਆ ਗਿਆ ਕਿ ਸਮਝੌਤਾ ਕਰਨ ਲਈ ਅ, ਗੱਲ ਕੀਤੀ ਗਈ ਕਿ ਤੁਹਾਡੀ ਸਰਕਾਰ ਹੋਵੇ ਤੇ ਤੁਹਾਨੂੰ ਇਦਾਂ ਦੇ ਅ, ਅ, ਕਿਹਾ ਜਾਵੇ?
ਦੇਖੋ, ਮੈਂ ਫਿਰ ਕਹਿੰਦੀ ਆ ਕਿ ਇਸ ਦੇ ਵਿੱਚ ਉਹ ਪਰਿਵਾਰ ਦੀ ਬੈਕ ਦੇ ਉੱਤੇ ਕੌਣ ਖੜਾ, ਕਿਹੜੇ ਲੋਕ ਨੇ, ਕਿਹਨਾਂ ਲੋਕਾਂ ਨਾਲ ਉਹਨਾਂ ਲੋਕਾਂ ਦਾ ਰਾਬਤਾ ਰਿਹਾ, ਕਿਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਹੈ ਜਾਂ ਕਿਸੇ ਤਰੀਕੇ ਨਾਲ ਰਾਬਤਾ ਜਿਹੜਾ ਕੀਤਾ ਗਿਆ, ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਔਰ ਜਿਹੜੇ ਰਹੇ ਪੁਲਿਸ ਅਫਸਰ, ਉਹਦਾ ਵੀ ਖੁਲਾਸਾ ਆਉਣ ਵਾਲੇ ਦਿਨਾਂ ਦੇ ਵਿੱਚ ਕਰੂੰਗੀ। ਅੱਜ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਲਵੇ ਤੇ ਕਿਹੜੇ ਨਾਮ ਨੇ ਉਹ ਵੀ ਮੀਡੀਆ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਹਨਾਂ ਨੇ
MLA ਸਾਹਿਬ, ਤੁਸੀਂ ਕਹਿ ਰਹੇ ਕਿ ਪੋਲੀਟੀਕਲ ਇਹਦੇ ਤੇ ਗੇਮ ਖੇਡੀ ਜਾ ਰਹੀ ਹੈ, ਪਰ ਉਹਦੇ ਪਰਿਵਾਰ ਦੇ ਵੱਲੋਂ ਵੀ ਦੋਸ਼ ਲਗਾਇਆ ਜਾ ਰਿਹਾ, ਉਹਦੇ ਬ੍ਰਦਰ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਪੈਸੇ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ। ਤੁਸੀਂ ਕਹਿ ਰਹੇ ਹੋ ਕਿ ਪੋਲੀਟੀਕਲ ਇਹਦੇ ਉੱਤੇ ਸਟੰਟ ਖੇਡੇ ਜਾ ਰਹੇ ਨੇ, ਤੁਹਾਨੂੰ ਬਦਨਾਮ ਕੀਤਾ ਹੈ, ਪਰ ਉਹਦੇ ਪਰਿਵਾਰ ਵੱਲੋਂ ਵੀ ਤੁਸੀਂ ਕਹਿ ਰਹੇ ਹੋ ਕਿ ਕਾਕਾ ਸਿੰਘ ਜਿਹੜਾ ਤੁਹਾਡਾ ਵਰਕਰ ਹੈ ਪਾਰਟੀ ਦਾ, ਪਰ ਉਹਦੇ ਪਰਿਵਾਰ ਵੱਲੋਂ ਵੀ ਐਡਾ ਜਿਹੜਾ ਉਹਦੇ ਭਾਈ ਵੱਲੋਂ ਹੀ ਜਿਹੜਾ ਦੋਸ਼ ਹੈ ਉਹ ਲਗਾਇਆ ਗਿਆ ਹੈ।
ਦੇਖੋ, ਮੈਂ ਫੇਰ ਕਲੀਅਰ ਕਰ ਦਿੰਦੀ ਆ ਕਿ ਇਹ ਪਰਿਵਾਰ ਦਾ ਜਿਹੜਾ ਮੈਂ ਤੁਹਾਨੂੰ ਇਲੈਕਸ਼ਨ ਦਾ ਜਿਹੜਾ ਦੱਸਿਆ ਕਿ ਇਲੈਕਸ਼ਨ ਦੇ ਟਾਈਮ, ਪੰਚਾਇਤ ਦੀ ਇਲੈਕਸ਼ਨ ਦੇ ਵੇਲੇ ਕੀ ਹੋਇਆ ਸੀਗਾ। ਸੋ ਉਹ ਤੋਂ ਬਾਅਦ ਅੱਜ ਆਪਣੇ ਆਪ ਇੱਕ ਵੀਡੀਓ ਬਣਾ ਕੇ ਵਾਇਰਲ ਕਰਨਾ, ਆਪ ਹੀ ਵਾਇਰਲ ਕਰਨਾ, ਆਪ ਹੀ ਬੋਲਣਾ, ਆਪ ਹੀ ਪੈਸੇ ਰੱਖਣੇ, ਆਪ ਹੀ ਸਾਰਾ ਕੁਝ ਰੱਖਣਾ, ਤੇ ਉਹਦੀ ਜਿਹੜੀ ਜਾਂਚ ਹੋਊਗੀ, ਉਹ ਜਾਂਚ ਕਰਨ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਮੇਰੇ ਨਾਲੋਂ ਬੈਟਰ ਦੱਸ ਸਕਦਾ, ਕਿਉਂਕਿ ਇੱਥੇ ਮੈਂ ਕੁਝ ਬੋਲੂੰਗੀ ਤਾਂ ਵਿਰੋਧੀਆਂ ਨੇ ਕਹਿਣਾ ਕਿ ਇਲਜ਼ਾਮ ਤੇ ਇਲਜ਼ਾਮ ਸ਼ੁਰੂ ਹੋ ਗਏ। ਸੋ ਮੈਂ ਨਹੀਂ, ਮੇਰੀ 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 ਕਿਸੇ ਨਾਲ, ਮੇਰੀ ਕੋਹਲੀ ਸਾਹਿਬ ਕਿਸੇ ਨਾਲ ਗੱਲ ਨਹੀਂ ਹੋਈ।
ਗੁਰਪ੍ਰੀਤ ਨਾਲ ਗੱਲ ਹੋਈ ਤੁਹਾਡੀ? ਕਿਉਂਕਿ ਵੀਡੀਓ ਵਿੱਚ ਜਿਹੜਾ ਵਿਅਕਤੀ ਨਜ਼ਰ ਆ ਰਿਹਾ ਉਹ ਪਾਰਟੀ ਦਾ
ਔਰ ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਮੈਂ ਓਪਨਲੀ ਮੀਡੀਆ 'ਚ ਵੀ, ਪਬਲਿਕ ਦੇ ਵਿੱਚ ਵੀ ਕਹਿੰਦੀ ਆਈ ਹਾਂ ਕਿ ਮੇਰੇ ਨਾਮ ਦੇ ਉੱਤੇ ਚਾਹੇ ਕੋਈ ਮੇਰਾ ਪਾਰਟੀ ਦਾ ਵਰਕਰ ਹੈ, ਚਾਹੇ ਮੇਰਾ ਕੋਈ ਪਰਿਵਾਰ ਦਾ ਮੈਂਬਰ ਆ, ਚਾਹੇ ਕੋਈ ਮੇਰਾ ਰਿਸ਼ਤੇਦਾਰ ਆ, ਜੇ ਕਿਸੇ ਦੀ ਵੀ ਕੋਈ ਭਾਗੀਦਾਰੀ ਹੋਊਗੀ ਤਾਂ ਉਹਦੇ ਤੇ ਕਾਰਵਾਈ ਹੋਊਗੀ।
MLA ਸਾਹਿਬ, ਤੁਹਾਡੇ ਸਰਕਾਰ ਦੇ ਵਿੱਚ ਰਹਿ ਕੇ MLA ਨਾਲ ਇਦਾਂ ਦੀ ਸਲੂਕੀ ਹੋਵੇ, ਕੀ ਤੁਹਾਨੂੰ ਲੱਗਦਾ ਕਿਸੇ ਪਾਰਟੀ ਦੇ ਤੁਹਾਡੇ ਦੇ ਉੱਚ ਅਧਿਕਾਰੀ ਦਾ ਉਹਨਾਂ ਦੇ ਉੱਤੇ ਹੱਥ ਹੋਊਗਾ, ਅਫਸਰਾਂ ਦੇ ਉੱਤੇ ਉਹਦੇ ਸੰਪਰਕ 'ਚ ਹੋਣਗੇ? ਕਿਉਂਕਿ ਤੁਹਾਡੀ ਸਰਕਾਰ ਹੋਵੇ ਤੇ ਤੁ- ਤੁਹਾਡੇ ਨਾਲ ਹੀ ਇਦਾਂ ਹੋ ਰਿਹਾ ਹੋਵੇ ਤੇ ਆਮ ਜਨਤਾ ਤੋਂ ਫਿਰ ਕੀ ਉਮੀਦ ਰੱਖ ਸਕਦੀ ਆਮ ਜਨਤਾ ਤੁਹਾਡੀ ਸਰਕਾਰ ਤੋਂ?
ਦੇਖੋ, ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਲਿਆਤਾ, ਮੈਂ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ ਉਹਨਾਂ ਦੇ ਵੀ ਧਿਆਨ ਦੇ ਵਿੱਚ ਲਿਆਤਾ, ਔਰ ਮੈਂ ਖੁਦ ਚਾਹੁੰਦੀ ਆ ਕਿ ਇਸ ਦੀ ਜਾਂਚ ਹੋਵੇ ਕਿ ਕਿਹੜੀਆਂ ਰਾਜਨੀਤਿਕ ਪਾਰਟੀਆਂ ਤੇ ਕਿਹੜੇ ਰਾਜਨੀਤਿਕ ਲੋਕ ਨੇ ਜਿਹੜੇ ਇਸ ਸ਼ੜਯੰਤਰ ਦੇ, ਇਸ ਸਾਜ਼ਿਸ਼ ਦੇ ਪਿੱਛੇ ਨੇ, ਜਿਹੜੇ ਉਹ ਲੋਕਾਂ ਦੇ ਸਾਹਮਣੇ ਆਉਣੇ ਚਾਹੀਦੇ ਨੇ।
ਅੱਜ ਧਰਨਾ ਵੀ ਲਾ ਰਹੇ ਨੇ ਤੁਹਾਡੇ ਖਿਲਾਫ, ਉਹ ਫੱਗੂ ਵਾਲਾ ਚੌਂਕ ਦੇ ਵਿੱਚ ਰੋਡ ਅ, ਅ, ਘੇਰ ਰਹੇ ਨੇ ਸਾਰੇ ਸਭ ਪਾਰਟੀਆਂ ਜਿਹੜੀ ਇੱਕ ਇਕੱਠੇ ਹੋ ਕੇ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਦੇਖੋ, ਉਹਨਾਂ ਨੇ ਜੋ ਕਰਨਾ ਉਹ ਕਰਨ। ਉਹ ਤਾਂ ਚੌਵੀ ਤਰੀਕ ਦੇ ਰਾਤ ਦੀ ਬਲੈਕਮੇਲ ਕਰਨ ਲੱਗੇ ਹੋਏ ਨੇ। ਉਹ ਤਾਂ ਮੈਂ ਸੱਚੀ ਆ, ਮੇਰੇ ਪਰਮਾਤਮਾ ਨੂੰ ਪਤਾ, ਮੇਰੇ ਲੋਕਾਂ ਨੂੰ ਪਤਾ। ਤੇ ਜੇ ਕੋਈ ਐਦਾਂ ਦੀ ਗੱਲ ਹੁੰਦੀ ਤਾਂ ਅੱਜ ਯੂਨੀਅਨ ਦੇ ਵਿੱਚ ਕਮੇਟੀ ਦਾ ਅਨਾਉਂਸ ਹੋ ਹੀ ਚੁੱਕੀ ਆ, ਕਮੇਟੀ ਦਾ ਅਨਾਉਂਸ ਹੋ ਹੀ ਚੁੱਕੀ ਹੈ ਨਾ। ਗੱਲ ਤਾਂ ਚੌਵੀ ਤਰੀਕ ਦੀ ਹੈ, ਚੌਵੀ ਤੋਂ ਬਾਅਦ ਸਤਾਈ ਨੂੰ ਅਨਾਉਂਸ ਵੀ ਹੋ ਗਈ ਹੈ। ਤੇ ਜੇ ਮੇਰਾ ਕੋਈ ਕੋਈ ਮੇਰੀ ਕੋਈ ਵਿੱਚ ਭਾਗੀਦਾਰੀ ਹੁੰਦੀ ਤਾਂ ਕੀ ਮੈਂ ਜ਼ੋਰ ਨਾ ਲਾਉਂਦੀ, ਐਫਰਟ ਨਾ ਕਰਦੀ ਵੀ ਉੱਥੇ ਅਨਾਉਂਸ ਨਾ ਹੋਵੇ ਤੇ ਵੀਡੀਓ ਵਾਇਰਲ ਨਾ ਹੋਵੇ? ਜਦੋਂ ਮੇਰਾ ਕੋਈ ਰੋਲ ਹੀ ਨਹੀਂ ਹੈ, ਮੇਰੀ ਵਿੱਚ ਕੋਈ ਭਾਗੀਦਾਰੀ ਨਹੀਂ ਹੈ ਕਿਸੇ ਰੁਪਈਏ ਨੂੰ ਲੈਣ ਜਾਂ ਦੇਣ ਦੇ ਵਿੱਚ, ਇਹ ਤਾਂ ਬੜਾ ਸੌਖਾ ਹੈ। ਜੇ ਤੁਹਾਨੂੰ ਕਿਤੇ ਕੋਈ ਜ਼ਿੰਮੇਵਾਰੀ 'ਚ ਨਹੀਂ ਮਿਲੀ ਤਾਂ ਤੁਸੀਂ ਕਹਿ ਦਿਓ ਜੀ ਮੇਰੇ ਇੰਨੇ ਠਕਰਾਤੇ ਤੇ ਦੂਜੇ ਤੋਂ ਇੰਨੇ ਲੈ ਲਏ। ਕੀ ਸਬੂਤ ਹੈ ਜੀ ਤੁਹਾਡੇ ਕੋਲ ਇਹਨਾਂ ਚੀਜ਼ਾਂ ਦਾ? ਕਿਵੇਂ ਤੁਸੀਂ ਇੱਕ ਬੰਦੇ ਨੂੰ ਜਿਹਦੀ ਲੋਕਾਂ ਦੇ ਵਿੱਚ ਇੱਕ ਸਮਾਜਿਕ ਛਵੀ ਹੈ, ਤੁਸੀਂ ਉਹਨੂੰ ਕਿਵੇਂ ਖਰਾਬ ਕਰ ਸਕਦੇ ਹੋ? ਸੋ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਹੋ ਕੇ ਜਿਹੜੀ ਉਹ ਲੋਕਾਂ ਦੇ ਵਿੱਚ ਜਿਹੜੀ ਉਹ ਸਾਰੀ ਚੀਜ਼ ਜਾਣੀ ਚਾਹੀਦੀ ਹੈ।
MLA ਸਾਹਿਬ, ਸੰਗਰੂਰ ਦੀ ਟਰੱਕ ਯੂਨੀਅਨ ਨੂੰ ਲੈ ਕੇ ਵੀ ਪਹਿਲਾਂ ਵਿਵਾਦ ਦੇ ਵਿੱਚ ਰਿਹਾ, ਉੱਥੇ ਵੀ ਇਹੀ ਕੁਝ ਰਿਹਾ ਸੀ। ਉੱਥੇ ਦੇ ਜਿਹੜੇ ਪ੍ਰਧਾਨ ਲੱਗੇ ਸੀ, ਬ- ਭੇਜਿਆ ਸੀ ਉਹਨਾਂ ਨੂੰ, ਉਹਦੇ ਵੀ ਇਹੀ ਦੋਸ਼ ਲੱਗੇ ਸੀ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਕੋਈ ਰੌਲਾ ਪਿਆ ਸੀ ਤੇ ਪ੍ਰਧਾਨਗੀ ਜਿਹੜੇ ਨਹੀਂ ਮਿਲੀ ਸੀ।
ਦੇਖੋ, ਕੈਪਟਨ ਸਰਕਾਰ ਨੇ ਜਾਂਦੇ ਹੋਏ ਟਰੱਕ ਯੂਨੀਅਨਾਂ ਭੰਗ ਕੀਤੀਆਂ ਨੇ ਔਰ ਅੱਜ ਤੱਕ ਉਹ ਜਿਹੜੀਆਂ ਯੂਨੀਅਨਾਂ ਨੇ ਜਿਹੜੀਆਂ ਭੰਗ ਨੇ। ਦੇਖੋ, ਲੋਕਾਂ ਦਾ ਰੋਜ਼ਗਾਰ ਹੈ, ਇਹਤੇ ਰਾਜਨੀਤੀ ਕਰਨੀ ਜਿਹੜੀ ਉਹ ਮਾੜੀ ਗੱਲ ਹੈ। ਲੋਕਾਂ ਦਾ ਰੋਜ਼ਗਾਰ ਕਿਵੇਂ ਚੱਲਦਾ ਉਹਨਾਂ ਤੇ ਛੱਡ ਦਿਓ ਨਾ, ਉਹ ਆਪਣੀ ਸਹਿਮਤੀ ਕਰਨ। ਔਰ ਸੰਗਰੂਰ ਦੇ ਵਿੱਚ ਵੀ ਰੌਲਾ ਪਿਆ ਸੀਗਾ, ਉਹਨਾਂ ਨੇ ਸ- ਸਹਿ- ਆਪਣੀ ਜਿਹੜੀ ਸਹਿਮਤੀ ਕਰ ਲਈ, ਕਿਉਂਕਿ ਇਲੈਕਸ਼ਨ ਕਰਾ ਹੀ ਨਹੀਂ ਸਕਦੇ। ਸੋ ਉਹਨਾਂ ਨੇ ਸ- ਸਹਿਮਤੀ ਕੀਤੀ, ਸਰਬਸੰਮਤੀ ਦੇ ਨਾਲ ਇੱਕ ਪ- ਆਪਣੀ ਕਮੇਟੀ ਜਿਹੜੀ ਬਣਾ ਲਈ ਹੈ। ਐਵੇਂ ਭਵਾਨੀਗੜ੍ਹ ਦੇ ਵਿੱਚ ਆ, ਭਵਾਨੀਗੜ੍ਹ ਦੇ ਵਿੱਚ ਜਿਹੜੀ ਕਮੇਟੀ ਅਨਾਉਂਸ ਹੋਈ ਹੈ, ਉਹਨੂੰ ਕਮੇਟੀ ਨੂੰ ਅਨਾਉਂਸ ਕਿਹਨਾਂ ਨੇ ਕੀਤਾ? ਮੈਂ ਤੁਹਾਨੂੰ ਧਿਆਨ ਦਵਾ ਦਾਂ, ਕਿਉਂਕਿ ਮੀਡੀਆ ਦੇ ਸਾਥੀਓ ਤੁਸੀਂ ਲੋਕਲ ਨੂੰ ਸਾਰੇ ਜਾਣਦੇ ਹੋ। ਉਹਦੇ 'ਚ ਸਾਬਕਾ ਪ੍ਰਧਾਨ ਨੇ ਜਿਹੜੇ ਅਕਾਲੀ ਦਲ ਦੇ ਟਾਈਮ, ਉਹ ਖੁਦ ਕਹਿ ਰਹੇ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਉਹ ਕਹਿੰਦੇ ਅਸੀਂ ਚੁਣ ਕੇ ਵੀ ਪ੍ਰਧਾਨ ਬਣਦੇ ਆਏ ਆ ਤੇ ਅਸੀਂ ਧੱਕੇ ਨਾਲ ਵੀ ਪ੍ਰਧਾਨ ਬਣੇ ਹੋਏ ਆ ਆਪਣੀਆਂ ਸਰਕਾਰਾਂ ਦੇ ਵਿੱਚ। ਅੱਜ ਕੱਲ੍ਹ ਉਹ ਬੀਜੇਪੀ ਦੇ ਟਰਾਂਸਪੋਰਟ ਵਿੰਗ ਦੇ ਜਿਹੜੇ ਸੂਬੇ ਦੇ ਪ੍ਰਧਾਨ ਨੇ, ਔਰ ਦੂਸਰੇ ਨਾਲ ਖੜੇ ਨੇ ਭਾਈ ਸਾਹਿਬ ਅ, ਵਿਪਨ ਜੀ, ਉਹ ਕਾਂਗਰਸ ਦੀ ਸਰਕਾਰ ਦੇ ਵਿੱਚ ਮਿਸਟਰ ਵਿਜੇਇੰਦਰ ਸਿੰਗਲਾ ਜਿਹੜੇ ਇੱਥੋਂ ਮਿਨਿਸਟਰ ਰਹਿ ਚੁੱਕੇ ਨੇ, ਉਹਨਾਂ ਦੇ ਸਾਥੀ ਨੇ, ਉਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਪ੍ਰਧਾਨ ਲਾਇਆ। ਔਰ ਅ, ਜਿਹੜਾ ਜਗਜੀਤ ਸਿੰਘ ਭੋਲਾ ਜੀ ਜਿਹੜੇ ਪ- ਨਾਲ ਬੈਠੇ ਸੀਗੇ, ਉਹ ਵੀ ਕਾਂਗਰਸ ਦੀ ਸਰਕਾਰ ਦੇ ਵਿੱਚ ਜਿਹੜੇ ਪ੍ਰਧਾਨ ਰਹੇ ਨੇ, ਔਰ ਉਹਨਾਂ ਨੇ ਨਾਲ ਉਸ ਦਿਨ ਕਮੇਟੀ ਨੂੰ ਅਨਾਉਂਸ ਕਰਨ ਦੇ ਵਿੱਚ। ਸੋ ਮੈਂ ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰਕੇ ਮਤਲਬ ਕੋਈ ਬੰਦਾ ਲਾ ਸਕਦਾ? ਉਹਨਾਂ ਦਾ ਭਾਈਚਾਰਾ, ਉਹਨਾਂ ਦਾ ਰੁਜ਼ਗਾਰ ਆ। ਲੋਕ ਬੜੇ, ਮੈਂ ਪਹਿਲਾਂ ਫੇਰ ਕਲੀਅਰ ਕਰਦਾ ਕਿ ਉਹ ਲੋਕ ਨੇ ਆਪਣੇ ਰੁਜ਼ਗਾਰ ਨੂੰ ਲੈ ਕੇ ਬੜੇ ਫਿਕਰਮੰਦ ਨੇ, ਕਿਉਂਕਿ ਯੂਨੀਅਨਾਂ ਦਾ ਪੰਜਾਬ ਦੇ ਵਿੱਚ ਕੀ ਹਾਲ ਹੋਇਆ, ਲੋਕਾਂ ਦਾ ਰੁਜ਼ਗਾਰ ਕਿੱਧਰ ਨੂੰ ਜਾ ਰਿਹਾ, ਉਹ ਲੋਕ ਬੜੇ ਫਿਕਰਮੰਦ ਨੇ। ਉਹ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਪਹਿਲਾਂ ਆਪਣੇ ਰੁਜ਼ਗਾਰ ਦੇ ਲਈ ਖੜੇ ਨੇ, ਫਿਰ ਬਾਕੀ ਸਿਆਸੀ ਪਾਰਟੀਆਂ ਦੇ ਨਾਲ ਖੜੇ ਨੇ।
MLA ਸਾਹਿਬ, ਕੋਈ ਟਾਈਮ ਬਾਉਂਡ ਕੀਤਾ ਗਿਆ ਇਨਕੁਆਇਰੀ ਨੂੰ ਲੈ ਕੇ? ਕਿਉਂਕਿ ਤੁਸੀਂ ਕਹਿ ਰਹੇ ਹੋ ਸੀਐਮ ਸਾਹਿਬ ਦੇ ਵੀ ਧਿਆਨ ਜਿਹੜੇ ਲਿਆਂਦਾ ਹੈ, ਅੱਜ ਤੁਸੀਂ ਜਦੋਂ ਪੁਲਿਸ ਨੂੰ ਦਰਖਾਸਤ ਦਿੱਤੀ, ਕੋਈ ਟਾਈਮ ਬਾਉਂਡ ਕੀਤਾ ਗਿਆ ਵੀ ਇੰਨੇ ਟਾਈਮ ਦੇ ਵਿੱਚ ਜਿਹੜੀ ਇਨਕੁਆਇਰੀ ਜਿਹੜੀ ਹੋਣੀ ਚਾਹੀਦੀ ਹੈ?
ਤੁਹਾਡੇ ਸਾਹਮਣੇ ਹੀ ਦਿੱਤਾ, ਤੁਹਾਡੇ ਸਾਹਮਣੇ ਹੀ ਦਿੱਤਾ। ਮੈਂ ਤਾਂ ਕਹਿੰਦੀ ਹਾਂ ਦੋ ਦਿਨਾਂ ਦੇ ਵਿੱਚ ਕਰ ਦਿਓ।
ਇਹਦਾ ਇਸ਼ੂ ਕੀ ਹੈ ਜੀ ਮੇਨ? ਤੁਸੀਂ ਟੌਪਿਕ ਕੀ ਰੱਖਿਆ ਇਹਦਾ, ਜਿਹੜੀ ਐਪਲੀਕੇਸ਼ਨ ਦਿੱਤੀ, ਡਿਮਾਂਡ ਕੀ ਕੀਤੀ ਹੈ?
ਇਹ ਜਿਹੜੀ ਟੌਪ ਡਿਮਾਂਡ ਕੀਤੀ ਗਈ ਹੈ, ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇੱਕ ਸਾਜ਼ਿਸ਼ ਦੇ ਤਹਿਤ ਸਾਰਾ ਕੁਝ ਹੋਇਆ। ਸੋ ਜਿਹੜੇ ਲੋਕ ਜਿਹੜੇ ਦੋਸ਼ੀ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ।
ਕੋਈ ਨਾਮ ਹੈ?
ਮਨਜੀਤ ਸਿੰਘ ਕਾਕਾ, ਮਨਜੀਤ ਸਿੰਘ ਕਾਕਾ ਤੇ ਉਹਨਾਂ ਦੇ ਜਿਹੜੇ ਸਾਥੀ ਨੇ, ਤੇ ਉਹਨਾਂ ਦੀ ਸਾਰਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ, ਕਿਹਨਾਂ ਕਿਹਨਾਂ ਬੰਦਿਆਂ ਦੇ ਟੱਚ ਦੇ ਵਿੱਚ ਸੀਗੇ ਉਹ ਪਿਛਲੇ ਦਿਨਾਂ ਦੇ ਵਿੱਚ, ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜਾ ਤੀਹ ਲੱਖ ਰੁਪਈਆ ਜੋ ਉਹਨਾਂ ਦੇ ਕਹਿਣ ਮੁਤਾਬਕ ਜੋ ਕੈਸ਼ ਉਹ ਵੀਡੀਓ ਦੇ ਵਿੱਚ ਦਿਖਾ ਰਹੇ ਨੇ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਉਹ ਕਿੱਥੋਂ ਟਰੈਵਲ ਕਰਕੇ ਕਿਵੇਂ ਉਹਨਾਂ ਦੇ ਘਰ ਤੱਕ ਜਿਹੜਾ ਪਹੁੰਚਿਆ।